ਕਿੱਥੋਂ ਆਈ ਆ?
ਦਵਾਈ ਲੈ ਕੇ ਆਈ ਆ।
ਕਰਾਇਆ ਚੈੱਕ ਬੁਖਾਰ?
ਆਹੋ, ਆਂਦੇ ਫੇਰ ਬੁਖਾਰ ਹੀ ਆ।
ਹਾਂ।
ਆਹੋ, ਬਸ ਨਿੱਕਾ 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 ਲੱਥਦਾ ਹੀ ਨਹੀਂ ਆ ਬੁਖਾਰ।
ਚੱਲ ਧਿਆਨ ਨਾਲ ਦਵਾਈ ਖਾ, ਠੀਕ ਠਾਕ ਰਹੀਂ ਹੁਣ।
ਨਹੀਂ ਕੋਈ ਨਹੀਂ, ਹੁਣ ਦਵਾਈ ਦਾ ਆਪਣਾ ਦੇਖੋ ਫਰਜ਼ ਆ ਵੀ ਦਵਾਈ ਲਿਆਓ।
ਹਾਂ ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ, ਮਹਾਰਾਜ ਨੇ ਕਰਤੀ ਆ ਕਿਰਪਾ, ਹੁਣ ਦਿਨ ਬਦਲਣੇ ਨੇ ਗਾੜੀ ਫੇਰ ਆਪਣੇ।
ਚਲੋ ਵਧੀਆ, ਚੰਗੀ ਗੱਲ ਆ।
ਠੀਕ ਆ, ਮਹਾਰਾਜ ਦਊਗਾ ਸਾਰਾ ਕੁਝ ਹੀ।
ਤੇ ਤੁਸੀਂ ਕਿੱਥੇ ਚੱਲੇ ਜੇ?
ਤੇ ਬਚੀ ਬਚਾਈ ਰਹੀ ਹੁਣ।
ਉਹ ਕੋਈ ਨਹੀਂ, ਬਚੀ ਆ, ਮੈਨੂੰ ਕੀ ਹੋਣਾ ਵਾ।
ਉਹ ਮੈਂ ਪਿੰਦਰ ਆਂਦਾ ਸੀ ਵੀ ਦੋ ਕੁ ਬੰਦੇ ਮੈਨੂੰ ਲੇਬਰ ਦੇ ਹੋਰ ਚਾਹੀਦੇ ਆ, ਤੇ ਉਹ ਸੁੱਚੇ ਹੋਣਾ ਕੋ ਮੈਂ ਕਿਹਾ ਪਤਾ ਕਰਕੇ ਆਉਣਾ ਵਾ।
ਹੂੰ। ਅੱਛਾ ਅੱਛਾ।
ਉਹਨਾਂ ਨੂੰ ਕਹਿਣਾ ਵੀ ਹੁਣ ਆਹ ਝੋਨੇ ਝਾਨੇ ਤੋਂ ਲੱਗੇ ਤੇ ਵਿਹਲੇ ਹੀ ਹੋ, ਤੇ ਜੇ ਤੁਸੀਂ ਕਰਨਾ ਕੰਮ ਤੇ ਆ ਜਾਓ।
ਮੰਨ ਜਾਣਗੇ?
ਦਸ ਸਾਨ ਕਰਨਾ ਮੈਂ, ਚਾਰ ਰੁਪਈਏ ਲੈਣਗੇ ਜੇ ਜਾਣਗੇ ਤੇ ਨਾ ਮੰਨਣਗੇ ਤੇ ਹੋਰ ਸਹੀ ਕੋਈ।
ਆਹੋ, ਚੱਲ ਪੁੱਛਣ ਦਾ ਫਰਜ਼ ਬਣਦਾ, ਪੁੱਛ ਕੇ ਵੇਖ ਲਓ।
ਹੋਰ ਮੈਂ ਕਿਹਾ ਚੱਲ ਆਪਣੇ ਪਿੰਡ ਦੇ ਹੈਗੇ ਬੰਦੇ, ਉਹਨਾਂ ਨਾਲ ਗੱਲ ਕਰ ਲੈਨੇ, ਅਸੀਂ ਜ਼ਰੂਰ ਬਾਹਰੋਂ ਜਾ ਕੇ ਲੱਭਣੇ।
ਠੀਕ ਆ ਠੀਕ ਆ।
ਹੈਂ, ਚੱਲ ਜਾ ਤੂੰ ਕਰ ਰੈਸਟ ਜਾ ਕੇ, ਤੇ ਮੈਂ ਆ ਗਿਆ ਹੋ ਕੇ।
ਚੱਲ ਕੰਮ ਮੈਂ ਕੀ ਕਰਨਾ ਵਾ, ਜੇ ਗਈ ਆ ਡਾਕਟਰ ਕੋਲ ਤਾਂ ਉਹਨੇ ਵੀ ਇਹ ਗੱਲ ਕਹਿਤੀ ਵੀ ਰੈਸਟ ਕਰੋ, ਰੈਸਟ ਦੀ ਲੋੜ ਵਾ।
ਹੂੰ ਕੋਈ ਗੱਲ ਨਹੀਂ, ਉਹ ਕੁੜੀਆਂ ਸਾਰਾ ਕੰਮ ਲਈ ਫਿਰਦੀਆਂ ਵਿਚਾਰੀਆਂ, ਨਾਲੇ ਆਪਣਾ ਕਰੀ ਜਾਂਦੀਆਂ ਵਾ ਸਕੂਲ ਸਕਾਲ ਦਾ, ਤੇ ਨਾਲੇ ਹਨੇਰੇ ਉੱਠ ਕੇ ਸਾਰੇ ਕੰਮ ਕਰ ਜਾਂਦੀਆਂ ਵਾ। ਤੇ ਕੋਈ ਨਹੀਂ, ਤੂੰ ਬਸ ਹੁਣ ਇੱਕ ਕੰਮ ਕਰਿਆ ਕਰ, ਕੰਮ ਦਾ ਫਿਕਰ ਨਾ ਕਰਿਆ ਕਰ, ਗੁਰੂ ਘਰ ਜਾਇਆ ਕਰ, ਮਹਾਰਾਜ ਅੱਗੇ ਅਰਦਾਸ ਕਰਿਆ ਕਰ ਵੀ ਮਹਾਰਾਜ ਜਿਹੜੀਆਂ ਸਾਡੇ ਕੋਲ ਭੁੱਲਾਂ ਹੋਈਆਂ ਵਾ ਸਾਨੂੰ ਬਖਸ਼ ਦਿਓ, ਤੇ ਗਾਂਹ ਨਹੀਂ ਅਸੀਂ ਇਹੋ ਜਿਹਾ ਮੌਕਾ ਦਿੰਦੇ।
ਨਹੀਂ, ਮੈਂ ਗੁਰਦੁਆਰੇ ਤਾਂ ਸਵੇਰੇ ਸ਼ਾਮੀ ਜਾਂਦੀ ਆ।
ਠੀਕ ਆ ਕਿ ਨਹੀਂ?
ਆਹ ਜਾਂਦੀ ਆ।
ਚੱਲ ਮੈਂ ਆਉਂਦਾ ਹੀ ਉਹ ਪਤਾ ਕਰਕੇ।
ਮੈਨੂੰ ਕੀ ਹੋਣਾ ਵਾ, ਇੰਨਾ ਨੁਕਸਾਨ ਹੋਇਆ ਉਦੋਂ ਨਹੀਂ ਮੈਨੂੰ ਕੁਛ ਹੋਇਆ ਤੇ ਹੁਣ ਕੁਛ ਨਹੀਂ ਹੋਣਾ। ਏਦਾਂ ਹੀ ਦਿਨ ਲੰਘ ਲੁੰਘ ਜਾਣੇ ਮਾੜੇ ਚੰਗੇ। ਜਿਵੇਂ ਕੀ ਕਰਨ ਲੱਗੀ ਆਂ?
ਚੱਲ ਮੈਂ ਤੇ ਭੈਣ ਜੀ ਰੋਟੀ ਪਕਾ ਕੇ ਹਟੀ ਗਈ ਤੇ ਹੁਣ ਮੈਂ ਲੱਗੀ ਆ ਚਾਹ ਬਣਾਉਣ।
ਹਾਂ, ਅੱਛਾ,
ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਚਾਹ ਪੀ ਲਓ ਤੇ ਭਾਜੀ ਨੂੰ ਵੀ ਕਹਿ ਲਓ ਵੀ ਚਾਹ ਪੀ ਕੇ ਜਾਇਓ ਜਿੱਥੇ ਜਾਣਾ ਵਾ।
ਚੱਲ ਅਸੀਂ ਤੇ ਇੱਥੇ ਹੀ ਆ ਤੇ ਭਾਈ ਤੇਰਾ ਤਾਂ ਘਰ ਨਹੀਂ ਕਿਤੇ ਗਿਆ ਵਾ, ਕੰਮ ਹੀ ਕਿਤੇ ਤੇ ਗਏ ਨੀ।
ਹਾਂ, ਗਏ ਕਿਤੇ? ਤੇ ਮੈਂ ਸੋਚਣ ਡਈ ਤੇ ਜਾਣਾ ਵਾ ਹਰੇ ਡੇ ਜੋ ਹੀ ਕਹਿਣ ਵੀ ਮੈਂ ਜਾਣਾ ਵਾ ਕਿਤੇ, ਤੇ ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਸੀ ਵੀ ਪਹਿਲਾਂ ਕਹੋ ਵੀ ਚਾਹ ਪੀ ਕੇ ਫਿਰ ਜਾਇਓ।
ਨਹੀਂ ਨਹੀਂ, ਉਹ ਮੈਂ ਆਈ ਹਾਂ ਦਵਾਈ ਲੈ ਕੇ ਤੇ ਰਾਹ 'ਚ ਮੈਨੂੰ ਮਿਲੇ, ਉਦਾਂ ਭਾਈ ਨਾ ਹੀ ਪਤਾ ਲੱਗਦਾ।
ਅੱਛਾ ਅੱਛਾ ਅੱਛਾ, ਤੇ ਦਵਾਈ ਕਾਹਦੀ ਲਿਆਏ ਜੇ?
ਆ ਆ ਬੁਖਾਰ ਹੀ ਨਿੱਕਾ ਮੋਟਾ ਉਤਰਾ ਲੱਥਦਾ ਹੀ ਨੀਗਾ।
ਹਾਏ ਹਾਏ, ਤੁਸੀਂ ਮੈਨੂੰ ਦੱਸ ਦੇ, ਮੈਨੂੰ ਨਾਲ ਲੈ ਜਾਂਦੇ, ਮੈਂ ਚੱਲ ਜਾਂਦੀ ਤੁਹਾਡੇ ਨਾਲ।
ਤੇ ਤੂੰ ਚੱਲ ਫਿਰ ਤੂੰ ਵੀ ਕੰਮ ਕੁੰਮ ਕਰਨ ਡਈ ਹਾਂ, ਹੁਣ ਮੇਰਾ ਤਾਂ ਉੱਥੇ ਟਾਈਮ ਲੱਗ ਜਾਣਾ ਹੀ ਗਈ ਦਾ, ਤੇ ਉਹਨੇ ਚਿਰ 'ਚ ਤੁਸੀਂ ਘਰ ਦਾ ਕੋਈ ਕੰਮ ਕਰ ਲਿਆ।
ਦੱਸ ਨਹੀਂ, ਆਹੋ ਮੈਂ ਰੋਟੀ ਪਾਣੀ ਦਾ ਕਰ ਲਿਆ ਵਾ।
ਹਾਂ,
ਤੇ ਓਦਾਂ ਨਾ ਭੈਣ ਜੀ ਮੇਰਾ ਮਨ ਬੜਾ ਖੁਸ਼ ਵਾ ਹੁਣ।
ਅੱਛਾ ਅੱਛਾ,
ਤੇ ਮੈਨੂੰ ਇਹ ਆ ਵੀ ਚੱਲ ਪਿੰਦਰ ਨੂੰ ਵੀ ਚੰਗਾ ਕੰਮ ਮਿਲ ਗਿਆ, ਤੇ ਚੱਲ ਮਹਾਰਾਜ ਦੀ ਕਿਰਪਾ ਨਾਲ ਵੇਖਿਆ ਮੋਟਰਸਾਈਕਲ ਵੀ ਆ ਗਿਆ।
ਚੱਲ ਵਧੀਆ, ਸ਼ੁਕਰ ਹੈ।
ਹੌਲੀ ਹੌਲੀ ਵੇਖਿਓ ਸਾਰਾ ਕੁਝ ਤੁਹਾਡਾ ਵਾਪਸ ਮੁੜ ਜਾਣਾ ਵਾ, ਉਹ ਪਰਮਾਤਮਾ ਨੇ ਕਿਰਪਾ ਕਰ ਦੇਣੀ ਤੁਹਾਡੇ ਤੇ।
ਚਲੋ ਸ਼ੁਕਰ। ਓਦਾਂ ਨਾ ਕਈ ਵਾਰੀ ਤਾਂ ਬੜਾ ਕੁਛ ਮਨ ਚ ਆਉਂਦਾ ਵਾ, ਪਰ ਫੇਰ ਨਾ ਦੇਣੀ ਆ ਜਿੱਦਾਂ ਬੰਦਾ ਕੱਢਣ ਡਿਆ ਵਾ।
ਨਹੀਂ ਨਹੀਂ, ਕੁਛ ਨਾ ਸੋਚਿਆ ਕਰੋ।
ਉਹ ਦਿਨ ਕਿਤੇ ਭੌਂਕੇ ਕਿਤੇ ਆਉਣਗੇ?
ਗੱਲ ਤਾਂ ਠੀਕ ਆ।
ਮੈਨੂੰ ਤਾਂ ਲੱਗਦਾ ਜਿੱਦਾਂ ਆਉਣੇ ਹੀ ਨਹੀਂ।
ਆਉਣਗੇ ਭੈਣ ਜੀ, ਆਉਣੇ ਕਿਉਂ ਨਹੀਂਗੇ? ਵੇਖੀ ਜਾਇਓ ਤੁਸੀਂ, ਅੱਜ ਹੋਰ ਕੱਲ ਹੋਰ, ਵੇਖਿਓ ਸਹੀ ਟਾਈਮ ਬਦਲਦਾ ਜਾਣਾ ਵਾ। ਜੇ ਚੰਗਾ ਟਾਈਮ ਨਹੀਂ ਨਾ ਰਿਹਾ, ਕੋਈ ਗੱਲ ਨਹੀਂ, ਮਾੜਾ ਵੀ ਨਹੀਂਗਾ ਰਹਿਣਾ, ਫੇਰ ਚੰਗਾ ਆਉਣਾ ਹੀ ਆਉਣਾ ਵਾ। ਭਰੋਸਾ ਰੱਖੋ ਰੱਬ ਤੇ।
ਚੱਲ ਭੈਣੇ, ਤੇਰੀ ਜ਼ੁਬਾਨ ਸਲਖਣੀ ਹੋਵੇ, ਪਰ ਮੈਂ ਤਾਂ ਤਾਂ ਕਦੀ ਕਿਸੇ ਲੱਗੇ ਨਾਂ ਨਹੀਂ ਲਿਆ, ਅੰਦਰੇ ਅੰਦਰੇ ਮੈਨੂੰ ਤਾਂ ਗਮ ਹੀ ਲੈ ਕੇ ਬਹਿ ਚੱਲਿਆ।
ਐਵੇਂ ਜਾਣ ਕੇ ਗਮ ਲਈ ਜਾਂਦੇ ਜੇ, ਤਾਂ ਹੀ ਤੇ ਬਿਮਾਰ ਹੁੰਦੇ, ਦੂਜੇ ਦਿਨ ਤੁਰੇ ਰਹਿੰਦੇ ਦਵਾਈਆਂ ਲੈਣ। ਮੇਰੀ ਗੱਲ ਸੁਣੋ, ਐਵੇਂ ਝੌਰਾ ਨਾ ਲਾਓ ਦਿਲ ਨੂੰ, ਕੁਛ ਨੀ ਗਾ ਹੋਇਆ। ਪਰਮਾਤਮਾ ਲੰਮੀ ਉਮਰ ਕਰੇ ਸਾਡੇ ਬੱਚਿਆਂ ਦੀ, ਇਹਨਾਂ ਨੇ ਸਾਡੇ ਦਿਨ ਮੋੜਨੇ ਆ। ਹੁਣ ਮੇਰੀ ਗੱਲ ਸੁਣੋ, ਹੁਣ ਸ਼ਰਨ ਨੂੰ ਸਰਕਾਰੀ ਨੌਕਰੀ ਮਿਲ ਗਈ ਆ ਹੈ, ਤੇ ਕਿੱਡਾ ਵਧੀਆ ਕੰਮ ਹੋ ਗਿਆ ਸਾਰਾ। ਤੇ ਤੁਸੀਂ ਨਾ ਅਰਦਾਸ ਕਰਿਆ ਕਰੋ ਬਾਬੇ ਗਾੜੀ ਵੀ ਬਾਬਾ ਜੀ ਨਵ ਨੂੰ ਵੀ ਕਿਤੇ ਸਰਕਾਰੀ ਨੌਕਰੀ ਮਿਲ ਜੇ, ਤੇ ਫੇਰ ਵੇਖਿਓ ਜੇ ਪਿੰਦਰ ਨੂੰ ਵਧੀਆ ਕੰਮ ਮਿਲਿਆ ਵਾ, ਨਵ ਨੂੰ ਸਰਕਾਰੀ ਨੌਕਰੀ ਮਿਲ ਗਈ, ਫਿਰ ਤੇ ਸਮਝੋ ਵੀ ਦਿਨ ਚੰਗੇ ਆਏ ਆਏ।
ਚੱਲ ਸ਼ੁਕਰ ਹੈ ਪਰਮਾਤਮਾ ਦਾ।
ਆਹੋ। ਤੇ ਆ ਨਾ
ਤੇ ਸਾਡੇ ਤੇ ਵੀ ਪਹਿਲੇ ਦਿਨ ਆ ਜਾਣ, ਸਾਨੂੰ ਹੋਰ ਕੀ ਚਾਹੀਦਾ।
ਆਉਣੇ ਹੀ ਆਉਣੇ ਭੈਣ ਜੀ। ਮੇਰੀ ਗੱਲ ਸੁਣੋ, ਆ ਜਿਹੜਾ ਗਮ ਕਰਦੇ ਹੁੰਦੇ ਜੇ ਨਾ, ਉਹ ਕਰਨਾ ਛੱਡ ਦੋ, ਉਹਦੀ ਥਾਂ ਤੇ ਅਰਦਾਸ ਕਰਿਆ ਕਰੋ ਵਾਹਿਗੁਰੂ ਗਾੜੀ, ਜਿੰਨੇ ਸੁਣਨੀ ਆ।
ਮੈਂ ਇਹ ਸੋਚਣੀ ਆ ਕਿ ਜਿੱਦਾਂ ਸਾਡਾ ਘਰ ਹੈ, ਕਿਤੇ ਸਾਨੂੰ ਉਹੋ ਹੀ ਮਿਲ ਜੇ ਨਾ ਤੇ ਫੇਰ ਵਾ। ਮੈਨੂੰ ਜਦੋਂ ਘਰ ਵੇਹਨੀ ਆ ਨਾ ਤੇ ਅੱਗ ਹੀ ਲੱਗ ਜਾਂਦੀ ਹੈ, ਮੇਰੇ ਕੋਲ ਲਾਗੋਂ ਦੀ ਲੰਘਣੀ ਹੈ ਨਾ ਤੇ ਅੱਖ ਪੁੱਟ ਕੇ ਨਹੀਂ ਵੇਖਿਆ ਜਾਂਦਾ।
ਚੱਲ ਕੋਈ ਨਹੀਂ, ਕੀ ਪਤਾ ਵਾ ਜੇ ਤੁਹਾਡੇ ਕਰਮਾਂ 'ਚ ਹੋਇਆ ਨਾ, ਉਹ ਤੁਹਾਨੂੰ ਹੀ ਮਿਲਣਾ ਵਾ। ਨਾਲੇ ਮਿਹਨਤ ਦੇ ਨਾਲ ਘਰ ਇੱਕੋ ਵਾਰੀ ਤੇ ਬਣਦਾ ਵਾ, ਤੇ ਬੜੀਆਂ ਰੀਝਾਂ ਨਾਲ ਬਣਾਈਦਾ ਵਾ ਸਾਰਾ, ਵੀ ਇੱਥੇ ਆਹ ਕਰ ਦੋ ਤੇ ਇੱਥੇ ਆਹ ਕਰ ਦੋ। ਕੋਈ ਨਹੀਂ, ਜੇ ਤੁਹਾਡੇ ਮਨ ਵਿੱਚ ਹਾਰੀ ਜਿਹੀ ਹੈਗੀ ਆ ਨਾ ਵੀ ਸਾਡਾ ਘਰ ਤੁਹਾਨੂੰ ਵਾਪਸ ਮਿਲ ਜੇ, ਉਹ ਤੁਹਾਨੂੰ ਵਾਪਸ ਮਿਲਣਾ ਹੀ ਮਿਲਣਾ ਵਾ। ਤੁਸੀਂ ਨਾ ਫਿਕਰ ਕਰਿਓ ਕਿਸੇ ਗੱਲ ਦੀ।
ਚਲੋ ਵਾਹਿਗੁਰੂ ਆਪੇ ਸੁਣੇਗਾ ਸਾਡੀ ਵੀ ਕਿਤੇ।
ਬਸ ਆਹ ਸੋਚਣ ਨਾਲੋਂ ਨਾ ਵਾਹਿਗੁਰੂ ਗੜੀ ਅਰਦਾਸ ਕਰਿਆ ਕਰੋ ਤੇ ਗੁਰੂ ਘਰ ਜਾਇਆ ਕਰੋ, ਵੇਖਿਓ ਉਹਨੇ ਸਭ ਕੁਝ ਸੁਣਨਾ ਤੁਹਾਡਾ ਤੇ ਤੁਹਾਨੂੰ ਸਭ ਕੁਝ ਵਾਪਸ ਮਿਲ ਜਾਣਾ ਵਾ।
ਚਲੋ ਸ਼ੁਕਰ ਹੈ, ਕਿਤੇ ਉਹ ਦਿਨ ਆ ਜਾਣ ਫੇਰ ਸਾਡੇ ਤੇ, ਅਸੀਂ ਤੇ ਫੇਰ ਸਾਡੇ ਤੇ ਜਵਾਨੀ ਆ ਜਾਣੀ ਆ।
ਆਉਣੀ ਆਉਣੀ ਆ ਭੈਣ ਜੀ, ਮੇਰੇ ਵੱਲ ਵੇਖੋ, ਮਾਲਕ ਨੇ ਸਭ ਕੁਝ ਦੇਤਾ ਵਾ, ਸੱਚੇ ਪਾਤਸ਼ਾਹ ਦੇ ਘਰ ਸਭ ਕੁਝ ਹੈਗਾ ਵਾ। ਤੇ ਮੈਂ ਹੁਣ ਬਣਾਵਾਂ ਚਾਹ ਤੇ ਦੋਵੇਂ ਭੈਣਾਂ ਬਹਿ ਕੇ ਪੀਂਦੇ ਆ।
ਚੱਲ ਲੈ ਆ ਫਿਰ, ਥੋੜੀ ਥੋੜੀ ਬਣਾਈ ਹੈ,
ਕੋਈ ਨਹੀਂ, ਥੋੜੀ ਥੋੜੀ ਬਣਾ ਲੈਂਦੀ ਆ।
ਜ਼ਿਆਦਾ ਨਾ ਫਿਰ ਬਣਾਈ।
ਵੇਖ ਲਾ ਉਦਾਂ ਜਿੱਦਾਂ ਮਰਜ਼ੀ ਆ ਨਾ, ਫਿਕਰ ਕਰ ਕਰਕੇ ਤੇ ਅੱਧੀ ਨਹੀਂ ਰਹਿ ਗਈ ਭੈਣ। ਫਿਕਰ ਹੁੰਦਾ ਵੀ ਆ, ਇੰਨੀਆਂ ਰੀਝਾਂ ਨਾਲ ਘਰ ਬਣਾਇਆ ਹੋਵੇ ਤੇ ਹੱਥ 'ਚ ਖੁੱਸ ਜੇ ਸਾਰਾ ਕੁਝ, ਤੇ ਕਿੱਦਾਂ ਨਹੀਂ ਫਿਕਰ ਹੋਣਾ। ਚੱਲ ਕੋਈ ਨਹੀਂ, ਉਹ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਇਹਨਾਂ ਦਾ ਸਭ ਕੁਝ ਵਾਪਸ ਮਿਲ ਜੇ।
ਜਿੰਦਰਾ ਵੱਜਾ ਇੱਥੇ ਤੇ ਪੁੱਛਣਾ ਵਾ ਇੱਥੋਂ ਕਿਸੇ ਨੂੰ ਵੀ ਇਹ ਕੀ ਚੱਕਰ ਵਾ, ਇਹ ਰਹਿੰਦੇ ਆ ਇੱਥੇ ਕਿ ਜਾਂ ਪੱਕੇ ਚੱਲ ਗਏ ਆ ਇੱਥੋਂ, ਜਾਂ ਕਿ ਰਿਸ਼ਤੇਦਾਰ ਕੋ ਗਏ ਹੋਣਗੇ।
ਹੈ ਕਿਹਦਾ ਫੋਨ ਆਉਣ ਡਿਆ ਈ? ਇਹ ਤੇ ਪਿੰਦਰ ਦੀ ਮਾਸੀ ਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਅੱਛਾ ਅੱਛਾ, ਤੁਸੀਂ ਮੁੜ ਕੇ ਕਦੀ ਫੋਨ ਫਾਨ ਹੀ ਨਹੀਂ ਕੀਤਾ। ਅੱਛਾ ਲਾਇਆ, ਮੈਂ ਫਿਰ ਵੇਖਿਆ ਨਹੀਂ। ਦੱਸਣ ਡਈ ਸੀਗੀ ਨਵ ਵੀ ਮੰਮੀ ਮਾਸੀ ਦਾ ਫੋਨ ਆਇਆ ਸੀ। ਹੂੰ ਮੇਰੇ ਫੋਨ 'ਚ ਪੈਸੇ ਮੁੱਕੇ ਨਹੀਂ ਤਾਂ ਮੈਂ ਤਾਂ ਲਾ ਲੈਣਾ ਸੀ। ਆਹ ਪਿਆ ਤਾਂ ਹੈ ਫਰਕ ਭੈਣੇ ਮੇਰੀਏ। ਮੈਂ ਤੇਰੇ ਭਣੇਵੇਂ ਦਾ ਵੀ ਕੰਮ ਹੁਣ ਅੱਗੇ ਨਾਲੋਂ ਵਧੀਆ ਹੋ ਗਿਆ। ਹਾਂ, ਠੇਕੇਦਾਰੀ ਦਾ ਹੀ ਆ ਕੰਮ ਤੇ। ਹਾਂ, ਠੇਕੇ ਠੁਕੇ ਚੁੱਕਦਾ ਵਾ। ਆਹੋ ਨਵ ਨਾ ਉਹ ਵੀ ਜਾਂਦੀ ਆ, ਉਹਨੂੰ ਵੀ ਨੌਕਰੀ ਮਿਲ ਗਈ ਹੈ। ਹੂੰ ਨਹੀਂ ਨਹੀਂ, ਫਿਕਰ ਕਿਹੜੀ ਗੱਲ ਦਾ ਕਰਨਾ, ਪਰ ਫਿਰ ਵੀ ਜਿੱਦਾਂ ਮਰਜ਼ੀ ਆ, ਕਦੇ ਨਾ ਕਦੇ ਤਾਂ ਬੰਦੇ ਦੇ ਮਨ 'ਚ ਆ ਹੀ ਜਾਂਦੀ ਹੈ। ਹੋਰ ਤੂੰ ਸੁਣਾ ਨਿਆਣਿਆਂ ਦੀ? ਚੱਲ ਵਧੀਆ ਵਾ, ਮੈਂ ਤਾਂ ਨਹੀਂ ਮਾਲਕ ਚੜ੍ਹਦੀ ਕਲਾ ਹੀ ਰੱਖੇ। ਨਹੀਂ ਨਹੀਂ, ਅਜੇ ਤੇ ਜਾਣ ਡਿਆ ਸਰਦਾ, ਜੇ ਬਾਈ ਚਾਂਸ ਲੋੜ ਪੈਂਦੀ ਤਾਂ ਹੋਰ ਤੇਰੇ ਤੋਂ ਬਿਨਾਂ ਜਾਣਾ ਵੀ ਕਿੱਥੇ ਸੀ। ਹੂੰ ਹਾਈ ਕਈ ਵਾਰੀ ਉੱਦਾਂ ਬੜਾ ਸੋਚਦੀ ਆ ਕਿ ਜੇ ਭਲਾ ਮੇਰੀ ਭੈਣ ਵੀ ਨਾ ਮੇਰਾ ਸਾਥ ਦਿੰਦੀ ਤੇ ਕੌਣ ਦਿੰਦਾ। ਹੂੰ ਚੱਲ ਭੈਣਾ, ਜੇ ਤੈਨੂੰ ਰੱਬ ਨੇ ਦਿੱਤਾ ਤੇ ਤੂੰ ਮੇਰੀ ਵੀ ਬਾਂਹ ਫੜੀ ਆ, ਤੇ ਜੇ ਕਿਸੇ ਕੋਲ ਹੋਏ ਤਾਂ ਕੋਈ ਕਿਸੇ ਦਾ ਸਾਥ ਦਿੰਦਾ ਵਾ। ਚੱਲ ਫਿਰ ਕੀ ਜੇ ਮੈਂ ਤੇਰਾ ਸਾਥ ਦਿੰਦੀ ਹੁੰਦੀ ਹਾਂ। ਅੱਛਾ ਅੱਛਾ, ਨਹੀਂ ਪਰ ਮੈਂ ਤਾਂ ਕਦੀ ਇਹ ਗੱਲ ਯਾਦ ਹੀ ਨਹੀਂ ਰੱਖੀ ਹੈਗੀ। ਹੂੰ ਹੂੰ ਚੱਲ ਕੋਈ ਨਹੀਂ, ਦੱਸਾਂਗੀ ਫਿਰ ਮੈਂ ਤੈਨੂੰ। ਹੈਂ, ਪਹਿਲੀ ਗੱਲ ਤਾਂ ਹੁਣ ਮੈਨੂੰ ਲੋੜ ਨਹੀਂ ਗੀ। ਅੱਛਾ, ਮੈਂ ਤੇ ਪਿੰਦਰ ਆਵਾਂਗੇ ਕਿਸੇ ਦਿਨ। ਨਹੀਂ ਨਹੀਂ, ਰਾਤ ਦੇ ਸਿਰ ਤੇ ਹੀ ਆਵਾਂਗੇ। ਚੱਲ ਠੀਕ ਆ, ਤੇ ਨਾਲੇ ਇੱਕ ਗੱਲ ਦਾ ਹੋਰ ਚੇਤਾ ਆਇਆ ਈ, ਤੇਰੇ ਭਣੇਵੇਂ ਨੇ ਮੋਟਰਸਾਈਕਲ ਲਿਆ ਈ, ਮੈਂ ਫੋਨ ਲਾ ਕੇ ਤੇ ਵਧਾਈ ਦੇ ਛੱਡੀ। ਨਹੀਂ ਨਹੀਂ, ਮੇਰੇ ਵਾਲੇ ਤੇ ਨਾ ਗੱਲ ਕਰ, ਉਹਦੇ ਕੋਲ ਫੋਨ ਹੈਗਾ ਵਾ, ਉਹਦੇ ਵਾਲੇ ਤੇ ਲਾ ਕੇ ਨਾ ਉਹਨੂੰ ਵਧਾਈ ਦਈ ਵੀ ਤੇਰੀ ਮੰਮੀ ਨੇ ਦੱਸਿਆ ਸੀ। ਅੱਛਾ, ਆ ਜਿਓ ਆ ਜਿਓ, ਵੇਖ ਜਿਓ ਫਿਰ ਕੀ। ਠੀਕ ਹੈ ਠੀਕ ਹੈ, ਚੱਲ ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ, ਓਕੇ ਬਾਏ। ਵੇਖ ਲਾ ਕਿੰਨਾ ਕਰਦੀ ਆ, ਤੇਰੀ ਭੈਣ ਹੀ ਆ ਨਾ ਤੇ ਦੁੱਖ ਵਾ ਤੇ ਸੱਤ ਬਗਾਨਾ ਥੋੜਾ ਇੰਨਾ ਕਰਦਾ। ਚਲੋ ਸ਼ੁਕਰ ਆ, ਭੈਣ ਭਰਾ ਸੌਖੇ ਤੇ ਸਾਰੇ ਸੌਖੇ।
ਭਾ ਇਧਰੋਂ ਕਿੱਧਰੋਂ ਆਉਣ ਡਿਆ ਵਾ?
ਓਏ ਆਉਣਾ ਕੀ ਆ, ਪਿੰਦਰ ਨੂੰ ਬੰਦੇ ਦੋ ਕੁ ਚਾਹੀਦੇ ਸੀ ਉੱਥੇ ਹੋਰ ਲੇਬਰ ਵਾਲੇ।
ਅੱਛਾ ਅੱਛਾ, ਹੋਰ ਕੰਮ ਮਿਲ ਗਿਆ ਵਾ?
ਕੰਮ ਤੇ ਚਲੋ ਜੇ ਉਹੀ ਆ ਜਿਹੜਾ ਹੈਗਾ ਵਾ, ਆਂਦਾ ਸੀ ਬੰਦੇ ਥੋੜੇ ਆ।
ਅੱਛਾ,
ਤੇ ਮੈਂ ਗਿਆ ਹਾਂ ਪਿੰਡੋਂ, ਮੈਂ ਕਿਹਾ ਚੱਲ ਬੰਦੇ ਇੱਕ ਦੋ ਦਾ ਪਤਾ ਕਰਾਂ।
ਠੀਕ ਆ ਠੀਕ ਆ ਠੀਕ ਆ। ਤੇ ਮਿਲੇ ਆ ਕਿ ਨਹੀਂ?
ਉਹ ਇਦਾਂ ਹੀ ਅਜੇ ਗੋਲਮੋਲ ਜੀ ਗੱਲ ਕਰਦੇ ਆ, ਨਾ ਤੇ ਹਾਂ ਕਰਦੇ ਆ ਤੇ ਨਾ ਨਾ ਕਰਦੇ ਆ।
ਝੋਨੇ ਝਾਨੇ ਦੇ ਲਾਗੇ ਵਿਹਲੇ ਹੋਣੇ ਆ, ਘਰਾਂ 'ਚ ਕਿਹੜੀ ਦੁਨੀਆ ਨਿਕਲਦੀ ਅੱਜ ਕੱਲ।
ਆਂਦਾ ਇਹ ਥੋੜਾ ਜਿਹਾ ਕਮਾਦਾਂ ਦਾ ਕੰਮ ਫੜਿਆ ਵਾ, ਕਮਾਦ ਬੰਨਣ ਡਏ ਆ, ਤੇ ਕਹਿੰਦਾ ਇਧਰੋਂ ਵਿਹਲੇ ਹੋ ਜਾਂਦੇ ਆ ਤੇ ਫਿਰ ਕਰ ਲਾਂਗੇ।
ਅੱਛਾ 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 ਅੱਛਾ।
ਤਾਂ ਚੱਲ ਹੋਰ ਦੋ ਚਾਰ ਦਿਨ ਲਾ ਲਾਂਗੇ, ਹੋਰ ਕਿੰਨੇ ਕੁ ਲੱਗਣੇ ਆ।
ਓਏ ਆਹੋ, ਚੱਲ ਉਹਨੂੰ ਕਹਿ ਜੇ ਇੱਥੋਂ ਨਹੀਂ ਮਿਲਦੇ ਤੇ ਹੋਰ ਕਿਤੇ, ਉਹ ਤੇ ਆਪਣਾ ਕੰਮ ਜਿਹੜਾ ਮਿਲਿਆ ਵਾ ਨਾ, ਇਹ ਨਾ ਖਿਸਕਣ ਦੇ ਹੁਣ ਕਿਸੇ ਪਾਸੇ, ਇਹ ਨਾ ਵੀ ਇੱਕ ਦੋ ਬੰਦੇ ਤੋਂ ਕੰਮ ਬਿਨਾਂ ਰਹਿ ਜਾ ਉੱਥੇ।
ਆਹੋ ਨਹੀਂ ਕੰਮ ਨਹੀਂ ਕੰਮ ਤੇ ਨਹੀਂ ਰਹਿਣ ਦਿੰਦੇ।
ਆਹੋ।
ਮੇਰੀ ਗੱਲ ਸੁਣ ਯਾਰ, ਮੈਂ ਗਿਆ ਹਾਂ ਨਾ ਬੰਦਿਆਂ ਦਾ ਪਤਾ ਕਰਨ, ਤੇ ਮੈਂ ਲੰਘਣ ਡਿਆ ਹਾਂ ਉਹ ਆਪਣੇ ਘਰ ਦੇ ਅੱਗੋਂ ਦੀ ਜਿਹੜਾ ਵੇਚ ਕੇ ਆਏ ਆ, ਤੇ ਜਿੰਦਰਾ ਵੱਜਾ ਸੀ।
ਹੂੰ। ਅੱਛਾ, ਆਹੋ ਆਹੋ।
ਤੇ ਮੈਂ ਆਹ ਤੇ ਮੈਂ ਆਪਣੇ ਆਂਢੀ ਗੁਆਂਢੀ ਜਿਹੜੇ ਉੱਥੇ ਸਾਰੇ ਉਹਨਾਂ ਨੂੰ ਪੁੱਛਿਆ ਮੈਂ ਵੀ ਇਹ ਕੀ ਗੱਲ ਵਾ, ਕਿੱਥੇ ਰਹਿੰਦੇ ਆ ਇਹ, ਵੀ ਇਹ ਬੰਦ ਵਾ?
ਜਿੰਦਰ ਜਿੰਦਰਾ ਵੱਜਾ ਸੀ ਉੱਥੇ। ਹਾਂ ਹੂੰ।
ਕਹਿੰਦੇ ਵੀ ਇਹ ਵਾਹਵਾ ਦਿਨ ਹੋ ਗਏ ਚੱਲ ਗਏ ਆ ਇੱਥੋਂ।
ਅੱਛਾ
ਤੇ ਆਂਦੇ ਵੀ ਬੰਦਾ ਇੱਕ ਆਉਂਦਾ ਵਾ ਤੇ ਸਵੇਰੇ ਸ਼ਾਮੀ, ਤੇ ਉਹ ਪੱਠਾ ਰੱਥਾ ਪਾ ਜਾਂਦਾ ਵਾ ਤੇ ਆਹ ਤੇ ਧਾਰਾਂ ਧੂਰਾਂ ਕੱਢ ਕੇ ਲੈ ਜਾਂਦਾ ਵਾ।
ਅੱਛਾ। ਹਾਂ। ਅੱਛਾ, ਡੰਗਰ ਇੱਥੇ ਹੀ ਆ। ਉਹ ਭਾ ਵੇਖਣ ਨੂੰ ਸ਼ਹਿਰੀ ਜਿਹੇ ਲੱਗਦੇ ਸੀ, ਉਹ ਕਿਤੇ ਘੁੰਮਣ ਘਾਮਣ ਚੱਲ ਗਏ ਆ।
ਉਹ ਨਹੀਂ ਨਹੀਂ ਸ਼ਹਿਰੀ ਵੇਖਣ ਨੂੰ ਲੱਗਦੇ ਹੈ ਤੇ ਪਿੰਡ ਦੇ ਹੀ ਨੇ, ਇਹੋ ਜਿਹਾ ਤਾਂ ਕੋਈ ਕੰਮ ਨਹੀਂਗਾ।
ਆਹਾਂ।
ਕੀ ਪਤਾ ਮੈਨੂੰ ਲੱਗਦਾ ਕੀ ਪਤਾ ਉਹਨਾਂ ਦਾ ਦਿਲ ਦੁਲ ਵੀ ਲੱਗਾ ਕਿ ਨਹੀਂ।
ਨਹੀਂ ਯਾਰ, ਜੇ ਉਹਨਾਂ ਦੇ ਦਿਲ ਨਹੀਂ ਤੇ ਇੰਨੇ ਨਾ ਪੈਸੇ ਕੱਲ ਹੀ ਖਰਚਣੇ।
ਕਈ ਵਾਰੀ ਹੁੰਦਾ ਨਾ ਬੰਦਾ ਕਿਤੇ ਆ ਜਾਂਦਾ ਵਾ ਦੂਜੀ ਜਗ੍ਹਾ ਤੇ, ਤੇ ਮੁੜ ਕੇ ਰਹਿਣ ਨੂੰ ਜੀ ਨਹੀਂ ਕਰਦਾ।
ਤੇ ਪਰ ਗੱਲ ਇੱਕ ਹੀ ਨਾ, ਜੇ ਉਹ ਉੱਥੋਂ ਪੱਕੇ ਜਾਂਦੇ ਨਾ ਤੇ ਉਹਨਾਂ ਡੰਗਰਾਂ ਦਾ ਪਹਿ- ਡੰਗਰ ਪਹਿਲੋਂ ਵੇਚਣੇ।
ਹੂੰ ਇਹ ਤਾਂ ਹੁਣ ਰੱਬ ਜਾਣੇ।
ਆਹੋ, ਇਹ ਵੀ ਗੱਲ ਹੋ ਸਕਦੀ ਆ। ਹੁਣ ਨੰਗਿਆਂ ਨੂੰ ਉਦੋਂ ਚਿਰ ਹੀ ਹੋ ਗਿਆ ਕਿਤੇ।
ਆਹੋ ਮੈਂ ਤੇ ਅੱਜ ਹੀ ਵੇਖਿਆ, ਗਿਆ ਹੀ ਨਹੀਂ ਮੈਂ ਤਾਂ ਕਦੀ ਉਧਰ ਨੂੰ, ਦਿਲ ਹੀ ਨਹੀਂ ਕਰਦਾ ਜਾਣ ਨੂੰ।
ਓਏ ਆਹੋ, ਜਾਣਾ ਕੀ, ਕਿੱਡੇ ਕਿੰਨੇ ਵਧੀਆ ਤਰੀਕੇ ਨਾਲ ਬਣਾਇਆ ਸਭ ਕੁਝ। ਚਲੋ ਕੋਈ ਗੱਲ ਨਹੀਂ।
ਭਲਾ ਫੋਨ ਕਰਕੇ ਪੁੱਛੀਏ।
ਤੇ ਮੇਰੀ ਗੱਲ ਸੁਣ, ਨੰਬਰ ਹੈਗਾ ਉਹਨਾਂ ਦਾ?
ਆਹੋ ਨੰਬਰ ਤੇ ਹੈਗਾ ਵਾ,
ਚੱਲ ਵੇਖ ਲੈ ਟਰਾਈ ਕਰਕੇ।
ਵੇਖਾਂ ਭਲਾ ਲਾ ਕੇ।
ਹੂੰ। ਪਰ ਨਾ ਬਹੁਤੀ ਗੱਲ ਨਾ ਕਰੀ ਉਹਨਾਂ ਨਾਲ, ਗੱਲ ਨਾ ਕਰੀ।
ਹੈਂ ਗੱਲ ਕਾਹਦੀ ਕਰਨੀ ਆ, ਇਹੋ ਪੁੱਛਣਾ ਵੀ ਤੁਹਾਡਾ ਗੇਟ ਬੰਦ ਸੀ, ਕੀ ਚੱਕਰ ਆ।
ਚੱਲ ਵੇਖ ਲੈ ਟਰਾਈ ਲਾ ਕੇ।
ਬੋਲੀ ਨਾ ਹੁਣ ਲੱਗੋ। ਹੈਂ
ਨਾ ਨਾ,
ਫੋਨ ਨਹੀਂ ਚੁੱਕਿਆ ਯਾਰ ਕਿਸੇ ਨੇ,
ਕੱਟ ਕੇ ਫੇਰ ਲਾ ਲਓ।
ਬੈਲ ਜਾਣ ਡਈ ਆ, ਕੱਟ ਕੇ ਕੀ ਲਾਉਣਾ। ਮਨਜਿੰਦਰ
ਹਾਂਜੀ।
ਮੈਂ ਨਾ ਕਿਤੇ ਵੇਚ ਵਾਚ ਨਹੀਂ ਗਏ ਕਿਸੇ ਅੱਗੇ।
ਨਹੀਂ ਵੇਚਤਾ ਉਹ ਤੇ ਤੁਹਾਨੂੰ ਕਾਹਦੀ ਟੈਨਸ਼ਨ ਆ, ਦਫਾ ਹੁੰਦੋ ਪਰੇ, ਤੁਸੀਂ ਤਾਂ ਐਵੇਂ ਜਾਣ ਕੇ ਡੇ ਜੀ।
ਯਾਰ ਭਾਵੇਂ ਉਹਨਾਂ ਖਰੀਦ ਲਿਆ ਨਾ, ਫਿਰ ਵੀ ਮੇਰਾ ਉਹ ਘਰ ਨਾਲ ਪਤਾ ਨਹੀਂ ਕਿਉਂ ਇੰਨਾ ਪਿਆਰ ਆ, ਬੜੀਆਂ ਰੀਝਾਂ ਨਾਲ ਬਣਾਇਆ ਸੀ ਯਾਰ।
ਉਹ ਬਣਾਇਆ ਤੇ ਹੈਗਾ ਸੀ ਵਸਣ ਵਾਸਤੇ, ਹੁਣ ਚਲੋ।
ਉੱਦਾਂ ਇੱਕ ਗੱਲ ਆ, ਜੇ ਕੋਈ ਵਿਕਣ ਮਕਾਉਣ ਵਾਲੀ ਗੱਲ ਹੁੰਦੀ ਤੇ ਪਤਾ ਲੱਗ ਜਾਣਾ ਸੀ।
ਮੇਰੀ ਗੱਲ ਸੁਣ ਵੀਰ, ਤੂੰ ਤੇ ਨਾ ਐਵੇਂ ਗੱਲਾਂ ਉਹੋ ਜਿਹੀਆਂ ਕਰੀ ਜਾਂਦਾ ਹੁੰਦਾ ਵਾ। ਇੱਥੇ ਲੋਕੀ ਪੈਲੀ ਦੋ ਚਾਰ ਮਰਲੇ ਵੇਚਣ ਤੇ ਸਾਰੇ ਪਿੰਡ ਦੇ ਅੱਧੇ 'ਚ ਖੱਪ ਪਈ ਹੁੰਦੀ ਆ।
ਫਿਰ
ਅਸਕਰ ਘਰ ਵੇਚਣਾ ਵਾ ਕੋਈ ਬਾਈ ਚੌਵੀ ਲੱਖ ਦਾ।
ਬਾਈ ਚੌਵੀ ਲੱਖ ਦਾ ਉਹ ਤੇ ਬੜੇ ਪੈਸਿਆਂ ਦਾ ਵਾ।
ਹਾਂ,
ਓਏ ਅਸੀਂ ਤੇ ਫਸਿਆ ਦੇ ਆਏ ਹਾਂ, ਉਹ ਦਿੰਦੇ ਹੁਣ ਬਾਈ ਚੌਵੀ ਲੱਖ ਦਾ।
ਉਹ ਗੱਲ ਤੇ ਇਹ ਆ ਨਾ, ਅੰਦਰ ਸਮਾਨ ਵੀ ਤੁਹਾਡੇ ਬੜਾ ਕੀਮਤੀ ਲੱਗਾ ਸੀ ਨਾ।
ਕੋਈ ਛੱਡੀ ਨਹੀਂ ਸੀ ਚੀਜ਼ ਜਿਹੜੀ ਲਿਆ ਕੇ ਨਹੀਂ ਰੱਖੀ। ਪੰਜ ਲੱਖ ਰੁਪਈਆ ਤੇ ਘੱਟ ਤੋਂ ਘੱਟ ਇਕੱਲੇ ਬਾਥਰੂਮ ਤੇ ਲੱਗ ਗਿਆ ਹੋਣਾ ਵਾ।
ਨਹੀਂ ਲੱਗਾ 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 ਬਿਲਕੁਲ ਬਿਲਕੁਲ ਸਹੀ ਗੱਲ।
ਹੈਂ, ਕਿੱਥੋਂ ਬਟਾਲਿਓਂ ਲਿਆ ਲਿਆ ਕੇ ਟੈਲਾਂ ਲਾਈਆਂ, ਤੇ ਸੈਂਟਰੀ ਦਾ ਸਮਾਨ ਪੂਰਾ ਇੱਕ ਨੰਬਰ ਦਾ ਵਧੀਆ, ਠੀਕ ਆ ਕਿ ਨਹੀਂ?
ਹੂੰ ਹੂੰ। ਮੇਰੀ ਗੱਲ ਸੁਣ, ਉੱਥੇ ਉਹਨਾਂ ਨੂੰ ਕਹਿ ਦੇਣਾ ਸੀ ਨਾ ਕਿਸੇ ਨੂੰ ਵੀ ਜਿੱਦਣ ਕਿਤੇ ਆਉਣਗੇ ਤੇ ਮੈਨੂੰ ਫੋਨ ਕਰ ਦੇਣਾ।
ਉਹ ਚੱਲ ਕੋਈ ਨਹੀਂ, ਜੇ ਕਿਤੇ ਕੋਈ ਹੋਊਗੀ ਰੜਕ ਸੜਕ ਤੇ ਪਤਾ ਲੱਗ ਜਾਣਾ ਵਾ।
ਹੈਂ, ਉਹ ਚੱਲ ਕੋਈ ਗੱਲ ਨਹੀਂ, ਦੱਸਾਂ ਗੱਲ ਕੀ ਆ, ਜਿੱਥੇ ਇੰਨੀਆਂ ਰੀਝਾਂ ਨਾਲ ਚੀਜ਼ਾਂ ਬਣਾਈਆਂ ਹੋਣ ਨਾ, ਵੇਖਣ ਨੂੰ ਜੀ ਤੇ ਕਰਦਾ ਹੀ ਆ।
ਉੱਦਾਂ ਇੱਕ ਗੱਲ ਆ, ਮੈਂ ਉੱਪਰ ਵਾਲੇ ਦੇ ਅੱਗੇ ਅਰਦਾਸ ਕਰਦਾ ਵਾਂ ਕਿ ਮਹਾਰਾਜ ਕਿਤੇ ਬੌੜ ਹੈ ਇੱਕ ਵਾਰੀ ਤੇ ਬਣਾ ਕੋਈ ਇਹੋ ਜਿਹੀ ਬਿੱਦ ਵੀ ਇਹ ਫੇਰ ਘਰ ਸਾਡੇ ਕੋਲ ਹੀ ਆ ਜੇ।
ਉਹ ਚੱਲ ਭਾ, ਇੰਨਾ ਨਾ ਸੋਚਿਆ ਕਰ, ਘਰ ਤੇ ਤੇਰਾ ਹੀ ਨਾ, ਵਿਹਲਾ ਰਿਹਾ ਨਹੀਂ ਤੇਰੇ ਕੋਲ।
ਗੱਲ ਤੇ ਉਹੀ ਆ ਨਾ ਵੀ ਸਾਰੀਆਂ ਰੀਝਾਂ ਲਾਈਆਂ, ਕਦੀ ਸੋਚਿਆ ਵੀ ਨਹੀਂ ਵੀ ਆਹ ਕੰਮ ਹੋਊਗਾ, ਬਣਿਆ ਬਤਰਿਆ ਹੱਥੋਂ ਨਿਕਲ ਗਿਆ। ਹੁਣ ਜਦੋਂ ਕਿਤੇ ਵੇਹਨਾ ਨਾ ਤੇ ਸੱਚੀ ਗੱਲ ਆ ਵੀ ਅੱਗ ਲੱਗਦੀ ਆ।
ਚੱਲ ਹੁਣ ਨਾ ਠੰਡ ਰੱਖ, ਕੋਈ ਗੱਲ ਨੀ ਗੀ, ਚਾਹ ਪਾਣੀ ਪੀਏ ਤੇ ਦੋਵੇਂ ਭਰਾ ਬੰਬੀ ਨੂੰ ਚੱਲੀਏ ਤੇ ਜਾ ਕੇ ਵੇਖੀਏ, ਬੰਨੇ ਬੁਨੇ ਵੱਢੀਏ ਥੋੜੇ ਬਹੁਤੇ, ਟਾਈਮ ਹੋ ਗਿਆ ਵਾ।
ਚੱਲ ਜਾ ਫਿਰ ਉਹਨਾਂ ਨੇ ਕਿਹਾ ਬਣਾਓ ਘੁੱਟ ਘੁੱਟ।
ਆਹ ਮੈਂ ਕਹਿਣਾ ਵਾ, ਆਹ ਮੈਂ ਕਹਿਣਾ ਤੇ ਮੈਂ ਵੀ ਮਨ ਛੋਟਾ ਕਰਿਆ ਕਰ, ਕੋਈ ਗੱਲ ਨੀ ਗੀ।
ਹੈਂ, ਸਿਆਣੇ ਕਹਿੰਦੇ ਹੁੰਦੇ ਆ ਨਾ, ਇਹ ਕਿਸਮਤ ਦੇ ਆ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ। ਸਾਡੇ ਨਾਲ ਤੇ ਉਹ ਗੱਲ ਹੋਈ।